ਵੀ ਮੇਰੇ ਜਿੰਨੇ ਵੀ ਭਰਾ ਇੱਧਰ ਉੱਧਰ ਦੇਖੋ ਬੈਠੇ ਨੇ, ਕਿਉਂਕਿ ਆਪਾਂ ਇੱਥੇ ਆ ਤਾਂ ਜਾਂਦੇ ਆਂਗੇ, ਪਰ ਇੱਥੇ ਆਇਆਂ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਜਿਹੜੇ ਬੁਲਾਰੇ ਇੱਥੇ ਬੋਲਦੇ ਨੇ ਸਟੇਜ ਦੇ ਉੱਤੇ, ਜੇ ਉਹਨਾਂ ਨੂੰ ਤੁਸੀਂ ਸੁਣਿਆ ਨਹੀਂ, ਫਿਰ ਉਸ ਬੁਲਾਰੇ ਦਾ ਬੋਲਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਇੱਥੇ ਨਾ ਬੈਠੇ। ਇਸ ਕਰਕੇ ਜੋ ਵੀ ਸਾਡੇ ਕਿਸਾਨ ਭਰਾ ਜਾਂ ਇੱਧਰ ਉੱਧਰ ਘੁੰਮ ਰਹੇ ਨੇ, ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ, ਹੱਥ ਜੋੜ ਕੇ ਬੇਨਤੀ ਹੈ। ਔਰ ਭਰਾਵੋ, ਤੁਸੀਂ ਦੇਖਿਆ ਹੀ ਹੈ ਭਗਵੰਤ ਮਾਨ ਕੀ ਕੁਛ ਕਰ ਰਿਹਾ ਹੈ। ਉਹ ਤੁਹਾਡਾ ਚੁਣਿਆ ਹੋਇਆ ਭਗਵੰਤ ਮਾਨ ਹੈ ਭਰਾਵੋ। ਬਾਨਵੇਂ ਸੀਟਾਂ ਤੁਸੀਂ ਲੋਕਾਂ ਨੇ, ਆਹ ਲੋਕਾਂ ਨੇ ਦਿੱਤੀਆਂ ਨੇ। ਤੁਸੀਂ ਦੇਖ ਲਓ, ਕਹਿੰਦਾ ਸੀ ਬਦਲਾਅ ਲਿਆਉਂਗਾ, ਬਦਲਾਅ ਲਿਆਉਂਗਾ, ਆਹ ਬਦਲਾਅ ਲਿਆ ਤਾਂ ਭਰਾਵੋ ਤੁਸੀਂ ਵੋਟਾਂ ਪਾ ਕੇ ਬਾਨਵੇਂ ਸੀਟਾਂ ਦੇਤੀਆਂ, ਪਰ ਅੱਗੇ ਤੋਂ ਹੁਣ ਤੁਸੀਂ ਨੇ ਚੁਣਨਾ ਹੈ, ਆਹ ਲੋਕਾਂ ਨੇ ਚੁਣਨਾ ਹੈ ਵੀ ਅੱਗੇ ਤੋਂ ਸਰਕਾਰ ਇਹਨਾਂ ਦੀ ਆਉਣੀ ਚਾਹੀਦੀ ਹੈ ਕਿ ਨਹੀਂ ਆਉਣੀ ਚਾਹੀਦੀ। ਸਾਡਾ ਵੀ ਭਰਾਵੋ ਇਹ ਆਰਮੀ ਵਾਲਿਆਂ ਦਾ ਬਹੁਤ ਵੱਡਾ ਵਹਿਮ ਸੀਗਾ ਵੀ ਅਸੀਂ ਪੈਨਸ਼ਨ ਆ ਜਾਂਗੇ ਤੇ ਅਸੀਂ ਆਪਦੀ ਚੈਨ ਦੀ ਰੋਟੀ ਪਰਿਵਾਰ 'ਚ ਜਾ ਕੇ ਖਾਵਾਂਗੇ। ਪਰ ਤੁਸੀਂ ਹੁਣ ਦੇਖ ਹੀ ਰਹੇ ਹੋ ਭਰਾਵੋ ਵੀ ਜਿਹੜਾ ਇੱਕ ਤੁਹਾਡੇ ਸਾਹਮਣੇ ਹੋ ਕੇ ਹਟਿਆ ਤੇਰਾਂ ਚੌਦਾਂ ਦੀ ਰਾਤ ਨੂੰ ਕਰਨਲ ਬਾਠ ਸਾਹਿਬ ਦੇ ਨਾਲ, ਉਹਨਾਂ ਨੂੰ ਸ਼ਰੇਆਮ ਕੁੱਟਿਆ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ, ਔਰ ਉਹਨਾਂ ਦੇ ਬੇਟੇ ਨੂੰ ਬਹੁਤ ਕੁੱਟਿਆ ਗਿਆ, ਠੁੱਡੇ ਮਾਰੇ ਗਏ ਨੇ। ਇੱਕ ਪੁਲਿਸ ਦਾ ਅਫਸਰ ਜਿਸ ਦੇ ਨਾਲ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਹੋਈ ਹੈ ਭਰਾਵੋ, ਸਾਡੇ ਆਮ ਇਨਸਾਨ ਦਾ ਕੀ ਹੋਊਗਾ, ਤੁਸੀਂ ਇਹ ਸੋਚ ਲਓ। ਇਹ ਬਹੁਤ ਵੱਡੀ ਸੋਚਣ ਦੀ ਗੱਲ ਹੈ ਕਿ ਤੁਹਾਡੇ ਸਾਹਮਣੇ ਹੋ ਰਿਹਾ ਜੋ ਹੋ ਰਿਹਾ ਹੈ। ਔਰ ਉਸ ਰਾਤ ਨੂੰ ਉਹ ਇੱਕ ਐਨਕਾਊਂਟਰ ਵੀ ਕਰਕੇ ਆਏ ਨੇ ਭਰਾਵੋ, ਕਹਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਆ। ਉਹ ਵੀ ਐਨਕਾਊਂਟਰ ਭਰਾਵੋ ਜਿਹੜਾ ਕਰਕੇ ਆਏ ਨੇ, ਫੇਕ ਐਨਕਾਊਂਟਰ ਕਰਕੇ ਆਏ ਨੇ ਉਹ। ਉਹ ਜਿਹੜਾ ਜਸਪ੍ਰੀਤ ਸਿੰਘ ਸੀਗਾ, ਉਸ ਮੁੰਡੇ ਦਾ ਨਾਮ ਜਸਪ੍ਰੀਤ ਸਿੰਘ ਸੀਗਾ, ਤੇਈ ਸਾਲ ਦਾ ਸੀ ਮੁੰਡਾ, ਉਹ ਕੈਨੇਡਾ ਤੋਂ ਆਇਆ ਸੀ ਭਰਾਵੋ। ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਵੀ ਕੀ ਉਹ ਲੜਕੇ ਨਾਲ ਬੀਤਿਆ, ਕੀ ਹੋਇਆ, ਕਿਹਨੇ ਉਹਨੂੰ ਬੁਲਾਇਆ ਉੱਥੇ। ਔਰ ਇਹ ਕਹਿੰਦੇ ਨੇ ਵੀ ਇਨਕਾਊਂਟਰ ਇੱਕ ਤਾਂ ਹੁੰਦਾ ਇਨਕਾਊਂਟਰ ਕਰਨਾ, ਇੱਕ ਹੁੰਦਾ ਇਨਕਾਊਂਟਰ ਹੋਣਾ। ਕਰਨਾ ਦਾ ਭਰਾਵੋ ਇਹ ਹੁੰਦਾ ਵੀ ਨਾ ਉਧਰੋਂ ਗੋਲੀ ਚੱਲੀ ਹੈ ਇੱਕ ਪਾਸਿਓਂ ਤੇ ਇਧਰੋਂ ਗੋਲੀ ਚੱਲੀ ਆ, ਉਹ ਇਨਕਾਊਂਟਰ ਹੁੰਦਾ ਕਰਨਾ। ਤੇ ਦੂਜਾ ਹੁੰਦਾ ਇਨਕਾਊਂਟਰ ਹੋਣਾ। ਹੋਣਾ ਮਤਲਬ ਇਹ ਹੁੰਦਾ ਵੀ ਦੋਨੇ ਪਾਸੇ ਤੋਂ ਗੋਲੀ ਚੱਲੀ ਆ ਭਰਾਵੋ। ਉਸ ਵਿਚਾਰੇ ਕੋਲ ਤਾਂ ਕੋਈ ਹਥਿਆਰ ਵੀ ਹੈ ਨਹੀਂ ਸੀਗਾ ਜਿਹੜਾ ਇਹਨੇ ਨਜਾਇਜ਼ ਮਾਰਤਾ, ਉਹ ਨਜਾਇਜ਼ ਹੀ ਮਾਰਿਆ। ਆਪਦੇ ਇੱਕ ਦੋ ਪੁਲਿਸ ਮੁਲਾਜ਼ਮਾਂ ਦੇ ਇਹਨਾਂ ਨੇ ਗੋਲੀਆਂ ਮਾਰ ਲਈਆਂ ਪੱਟਾਂ 'ਚ ਵੀ ਅਸੀਂ ਜ਼ਖਮੀ ਹੋ ਗਏ ਭਰਾਵੋ। ਔਰ ਕਰਨਲ ਬਾਠ ਸਾਹਿਬ ਨੂੰ ਕਹਿ ਰਹੇ ਨੇ ਵੀ ਅਸੀਂ ਤਾਂ ਇੱਕ ਐਨਕਾਊਂਟਰ ਕਰਕੇ ਆਏ ਆ ਔਰ ਦੂਜਾ ਐਨਕਾਊਂਟਰ ਹੁਣ ਅਸੀਂ ਤੇਰਾ ਕਰਾਂਗੇ।
ਭਰਾਵੋ, ਜੇ ਅੱਜ ਉਸ ਟਾਈਮ ਬਾਈ, ਤੇਈ, ਚੌਵੀ ਨੂੰ ਜਿਹੜਾ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਮੀਟਿੰਗ ਕਰਕੇ ਸਾਡੇ ਸੂਬਾ ਪ੍ਰਧਾਨ ਪ੍ਰਗਟ ਸਿੰਘ ਸ਼ੇਰਗੜ੍ਹ ਨੇ ਧਰਨਾ ਉਲੀਕਿਆ ਸੀਗਾ ਔਰ ਉਸ ਕਰਨਲ ਬਾਠ ਨੂੰ ਭਰਾਵੋ ਹੱਕ ਦਵਾਇਆ ਜਾਊਗਾ। ਕਿੰਨਾ ਕਰਕੇ? ਸਾਡੇ ਲੋਕਾਂ ਕਰਕੇ। ਇਸ ਕਰਕੇ ਭਰਾਵੋ, ਅੱਜ ਜਿਹੜਾ ਇਹ ਸਰਕਾਰਾਂ ਦੇ ਵਿਰੁੱਧ ਖੜੇ ਹੋਵਾਂਗੇ ਤਾਂ ਭਰਾਵੋ ਆਹ ਲੋਕਾਂ ਦੇ ਇਕੱਠ ਦੀ ਲੋੜ ਹੈਗੀ। ਇਸ ਕਰਕੇ ਜੇ ਤੁਸੀਂ ਲੋਕ ਇਕੱਠੇ ਨਹੀਂ ਹੋਵੋਗੇ ਭਰਾਵੋ, ਤਾਂ ਤੁਹਾਡੇ ਸਾਹਮਣੇ ਕੀ ਕੁਝ ਹੋ ਰਿਹਾ ਆ। ਮੌੜ ਦੇ ਵਿੱਚ ਇੱਕ ਪਰਿਵਾਰ ਹੈਗਾ, ਉਹਨਾਂ ਦੀ ਧੀ ਦੇ ਨਾਲ ਕੀ ਕੁਝ ਹੋਇਆ। ਜੇ ਉਹ ਅੱਜ ਲੋਕ ਉਹ ਧਰਨਾ ਨਾ ਲਾਉਂਦੇ ਤਾਂ ਮੌੜ ਦਾ ਜਿਹੜਾ ਮਨਜੀਤ ਸਿੰਘ ਐਸਐਚਓ ਸੀਗਾ ਭਰਾਵੋ, ਸ਼ਾਇਦ ਨਾ ਸਸਪੈਂਡ ਹੁੰਦਾ। ਇਸ ਕਰਕੇ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਆ ਕਿਸਾਨ ਤਾਂ ਰੋਜ਼ ਬੈਠੇ ਰਹਿੰਦੇ ਆ ਭਰਾਵੋ ਧਰਨੇ ਦੇ ਉੱਤੇ, ਲੋਕ ਗਾਲਾਂ ਕੱਢਦੇ ਨੇ ਵਿੱਚ ਗਈ, ਪਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹਣਾ ਵੀ ਭਰਾਵੋ, ਕੋਈ ਹੱਲ ਨਹੀਂ ਹੈਗਾ ਧਰਨੇ ਤੋਂ ਇਲਾਵਾ। ਸਾਡਾ ਵੀ ਵਹਿਮ ਨਿਕਲ ਗਿਆ ਇੱਥੇ ਆ ਕੇ। ਜੇ ਉਸ ਕਰਨਲ ਦੇ ਖਿਲਾਫ ਧਰਨਾ ਨਾ ਲੱਗਦਾ, ਸ਼ਾਇਦ ਅੱਜ ਉਹਨੂੰ ਇਨਸਾਫ ਨਾ ਮਿਲਦਾ। ਭਰਾਵੋ, ਆ ਆਮ ਲੋਕ ਤਾਂ ਕੀ ਇਨਸਾਫ ਲੈ ਲੈਣਗੇ? ਠੀਕ ਹੈ ਭਰਾਵੋ, ਇਸ ਕਰਕੇ ਅੱਜ ਸਾਨੂੰ ਲੋੜ ਆ ਇਹਨਾਂ ਸਰਕਾਰਾਂ ਦੇ ਵਿਰੁੱਧ ਲੜਨ ਦੀ। ਗੱਲਾਂ ਤਾਂ ਬਹੁਤ ਨੇ ਭਰਾਵੋ ਕਰਨ ਨੂੰ, ਪਰ ਸਟੇਟ ਸੈਕਟਰੀ ਸਾਹਿਬ ਖੜੇ ਹੋ ਗਏ ਨੇ। ਇਸ ਕਰਕੇ ਖਿਮਾ ਦੇ ਜਾਚਕ ਆਂ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।